ਜਦੋਂ ਇਹ ਬਾਰਿਸ਼ਾਂ ਆਈਆਂ ਸੀ, ਉਦੋਂ ਸਾਰੇ ਤਕਰੀਬਨ ਪੰਜਾਬ ਦੇ ਵਿੱਚ ਝੋਨੇ ਨੂੰ ਫੁੱਲ ਆ ਰਿਹਾ ਸੀ, ਛਿੱਟੇ ਨਿਕਲ ਰਹੇ ਸੀ, ਉਹਦਾ ਬੀਜ ਬਣ ਰਿਹਾ ਸੀ ਛਿੱਟਿਆਂ ਦੇ ਵਿੱਚ। ਤੇ ਸਾਨੂੰ ਇਹ ਵੀ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਹੋਰ ਝੋਨਾ ਲੱਗਿਆ ਹੋਇਆ ਨਾ, ਸਾਨੂੰ ਖਦਸ਼ਾ ਹੈਗਾ ਕਿ ਬਹੁਤੀਆਂ ਜਿਹੜੀਆਂ ਰੇਨਸ ਹੋਈਆਂ, ਮੀਂਹ ਪਏ ਨੇ, ਇਹਦੇ ਨਾਲ ਹੋ ਸਕਦਾ ਕਿ ਪੰਜਾਬ ਦੇ ਵਿੱਚ ਹੋਰ ਵੀ ਝਾੜ ਤੇ ਵੀ ਥੋੜ੍ਹਾ ਫਰਕ ਪਵੇ। ਤੇ ਜੇ ਅਸੀਂ ਸਾਰੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਹ/ੜਾਂ ਦੇ ਅੰਡਰ ਤਾਂ ਸਾਡਾ 2.7 ਲੱਖ ਹੈਕਟੇਅਰ ਆਇਆ ਹੈਗਾ ਤੇ ਸਾਡਾ 32 ਲੱਖ ਹੈਕਟੇਅਰ ਜਿਹੜਾ ਝੋਨਾ ਟੋਟਲ ਲੱਗਦਾ ਹੈਗਾ। ਜਿਹੜਾ ਪਾਣੀ 'ਚ ਡੁੱਬ ਗਿਆ ਨਾ, ਉਹ ਪੀਲਾ ਹੋਊਗਾ। ਉਹਦੀ ਅਸੀਂ ਇੱਕ ਕੰਟੀਨਜੈਂਸੀ ਪਲਾਨ ਬਣਾ ਕੇ ਦਿੱਤੀ ਹੈ ਵੀ ਜੇ ਪੀਲਾ ਹੁੰਦਾ ਤੇ ਕੀ ਸਪਰੇਅ ਕਰਨਾ, ਜੇ ਕੋਈ ਬਿਮਾਰੀ ਲੱਗਦੀ ਤੇ ਕੀ ਸਪਰੇਅ ਕਰਨਾ, ਜੇ ਕੋਈ ਕੀੜਾ ਲੱਗਦਾ ਕੀ ਸਪਰੇਅ ਕਰਨਾ।
ਪੰਜਾਬ ਦੇ ਵਿੱਚ ਹ/ੜਾਂ ਦੀ ਵੱਡੀ ਮਾਰ ਪਈ ਹੈ, ਜਿਸ ਦੇ ਨਾਲ ਜਿੱਥੇ ਹਜ਼ਾਰਾਂ ਪਿੰਡ ਪ੍ਰਭਾਵਿਤ ਹੋਏ ਨੇ, ਉੱਥੇ ਹੀ ਲੱਖਾਂ ਏਕੜ ਫਸਲ ਵੀ ਤਬਾਹ ਹੋ ਗਈ ਹੈ। ਕਿਸਾਨਾਂ ਦੀ ਇਸ ਵਾਰ ਵੀ ਫਸਲ ਤਬਾਹ ਹੋਈ ਹੈ। ਉੱਥੇ ਹੀ ਕਿਸਾਨਾਂ ਵੱਲੋਂ ਅਗਲੀ ਫਸਲ ਲਈ ਰੱਖੇ ਗਏ ਬੀਜ ਆਦਿ ਵੀ ਪਾਣੀ ਦੇ ਵਿੱਚ ਰੁੜ ਗਏ ਨੇ, ਜਿਸ ਦੇ ਨਾਲ ਕਿਸਾਨਾਂ ਦੀਆਂ ਮੁਸ਼ਕਲਾਂ ਹੋਰ ਵਧਣ ਦੀ ਉਮੀਦ ਹੈ, ਜਿਸ ਨੂੰ ਲੈ ਕੇ ਹੁਣ ਪੀਏਯੂ ਯੂਨੀਵਰਸਿਟੀ Ludhiana ਦੇ ਵੱਲੋਂ ਕੀਤੇ ਜਾ ਰਹੇ ਯਤਨ ਕਿਸਾਨਾਂ ਨੂੰ ਸਸਤੇ ਰੇਟਾਂ ਦੇ ਵਿੱਚ ਉਪਲਬਧ ਕਰਵਾਏ ਜਾਣਗੇ। ਜੀ ਹਾਂ, ਇਹ ਆਖਿਆ ਜਾ ਰਿਹਾ ਹੈ ਕਿ ਸਸਤੇ ਰੇਟਾਂ ਦੇ ਵਿੱਚ ਹੁਣ ਬੀਜ ਕਿਸਾਨਾਂ ਨੂੰ ਦਿੱਤੇ ਜਾਣਗੇ, ਜਿਸ ਨੂੰ ਲੈ ਕੇ ਪੀਏਯੂ ਦੇ ਵਾਈਸ ਚਾਂਸਲਰ ਸਤਵੀਰ ਗੋਸਲ ਨੇ ਜਾਣਕਾਰੀ ਦਿੱਤੀ ਹੈ। ਦੱਸਿਆ ਹੈ, ਪੰਜਾਬ ਦੇ ਵਿੱਚ ਲਗਭਗ 32 ਲੱਖ ਹੈਕਟੇਅਰ ਝੋਨਾ ਬੀਜਿਆ ਜਾਂਦਾ ਹੈ, ਜਿਹਦੇ ਵਿੱਚੋਂ ਲਗਭਗ 2.7 ਲੱਖ ਹੈਕਟੇਅਰ ਝੋਨਾ ਹ/ੜਾਂ ਦੀ ਮਾਰ ਹੇਠ ਆਇਆ ਹੈ। ਉਹਨਾਂ ਕਿਹਾ, ਲੱਗਦਾ ਹੈ ਕਿ ਜ਼ਿਆਦਾ ਬਰਸਾਤਾਂ ਹੋਣ ਕਾਰਨ ਪੰਜਾਬ ਦੇ ਵਿੱਚ ਬਾਕੀ ਝੋਨੇ ਦੀ ਫਸਲ ਵੀ ਪ੍ਰਭਾਵਿਤ ਹੋਏਗੀ, ਕਿਉਂਕਿ ਜਦੋਂ ਝੋਨੇ ਦੀਆਂ ਜਿਹੜੀਆਂ ਸੀਟਾਂ ਪੁੰਗਰਦੀਆਂ ਨੇ ਤਾਂ ਉਸ ਸਮੇਂ ਫੁੱਲ ਨਿਕਲਦੇ ਨੇ। ਜੇਕਰ ਉਹ ਜ਼ਿਆਦਾ ਬਰਸਾਤ ਕਾਰਨ ਟੁੱਟ ਜਾਂਦੇ ਨੇ, ਝਾੜ ਘਟਣ ਦੀ ਸ਼ੰਕਾ ਵੀ ਰਹਿੰਦੀ ਹੈ।
ਦਰਿਆਵਾਂ ਦਾ ਪਾਣੀ ਪੰਜਾਬ ਦੇ ਵਿੱਚ ਇਹਦੀ ਜਿਹੜਾ ਲੈਵਲ ਹੈ ਨਾ, ਉਹ ਬਹੁਤ ਘੱਟ ਵੱਧ ਹੈਗਾ। ਕਿਤੇ ਅੱਧਾ ਫੁੱਟ ਹੈ, ਕਿਤੇ ਫੁੱਟ ਹੈ, ਕਿਤੇ 3 ਫੁੱਟ ਹੈ, ਕਿਤੇ 5 ਫੁੱਟ ਹੈ, ਇੱਦਾਂ ਆਇਆ। ਤੇ ਜਿੱਥੇ ਹੁਣ ਮੇਨ ਫਸਲ ਆਪਣੀ ਜਿਹੜੀ ਹੈਗੀ, ਉਹ ਝੋਨਾ ਲੱਗਿਆ ਹੋਇਆ। ਝੋਨੇ ਦਾ ਵੈਸੇ ਇਹ ਹੁੰਦਾ ਹੈਗਾ ਵੀ ਜੇ ਇਹਦੇ ਦੋ ਚਾਰ ਪੱਤੇ ਵੀ ਉੱਤੇ ਨਜ਼ਰ ਆਉਂਦੇ ਹੋਣ ਨਾ, ਜਦੋਂ ਫੁੱਲ ਨਾ ਆਇਆ ਹੋਵੇ, ਫੁੱਲ ਤੋਂ ਪਹਿਲਾਂ ਛਿੱਟਾ ਨਾ ਨਿਕਲਿਆ ਹੋਵੇ, ਦੋ ਚਾਰ ਪੱਤੇ ਵੀ ਹੋਣ, ਜਦੋਂ ਪਾਣੀ ਘਟਦਾ ਤੇ ਉਹਦਾ ਚਾਂਸਸ ਹੁੰਦੇ ਕਿ ਉਹ ਅੱਗੇ ਚੱਲ ਪਊਗਾ। ਪਰ ਸਾਡੀ ਜਿਹੜੀ ਸਟੇਜ ਹੈ ਨਾ ਝੋਨੇ ਦੀ, ਹੁਣ ਤਾਂ ਪੱਕਣ ਤੇ ਹੀ ਆ ਗਈ ਹੈ, 15 ਦਿਨ ਤਾਂ ਆਉਣਾ ਸ਼ੁਰੂ ਹੋ ਜਾਣਾ। ਜਦੋਂ ਇਹ ਬਾਰਿਸ਼ਾਂ ਆਈਆਂ ਸੀ, ਉਦੋਂ ਸਾਰੇ ਤਕਰੀਬਨ ਪੰਜਾਬ ਦੇ ਵਿੱਚ ਝੋਨੇ ਨੂੰ ਫੁੱਲ ਆ ਰਿਹਾ ਸੀ, ਛਿੱਟੇ ਨਿਕਲ ਰਹੇ ਸੀ, ਉਹਦਾ ਬੀਜ ਬਣ ਰਿਹਾ ਸੀ ਛਿੱਟਿਆਂ ਦੇ ਵਿੱਚ। ਉਹ ਇੱਕ ਇਹੋ ਜਿਹੀ ਸਟੇਜ ਹੈਗੀ, ਜੇ ਉਹ ਡੁੱਬ ਜਾਵੇ ਨਾ ਤੇ ਫਿਰ ਅੱਗੇ ਕੁਛ ਨਹੀਂ ਹੁੰਦਾ ਹੈਗਾ। ਸੋ ਉਹ ਜਿੱਥੇ ਬਹੁਤੇ ਹੜ੍ਹ ਆਏ ਨੇ ਨਾ, ਉੱਥੇ ਸਾਨੂੰ ਇਹੀ ਲੱਗਦਾ ਕਿ ਉੱਥੇ ਤਾਂ ਲਾਸ ਹੋਣਾ ਹੀ ਹੋਣਾ, 90-100% ਲਾਸ ਹੈਗਾ। ਇੱਕ ਹੋਰ ਵੀ ਹੈਗਾ, ਇਹ ਤਾਂ ਆਪਾਂ ਹ/ੜਾਂ ਵਾਲੇ ਏਰੀਏ ਦੀ ਗੱਲ ਕਰਦੇ ਹਾਂ, ਤੇ ਜੇ ਅਸੀਂ ਸਾਰੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਹ/ੜਾਂ ਦੇ ਅੰਡਰ ਤਾਂ ਸਾਡਾ 2.7 ਲੱਖ ਹੈਕਟੇਅਰ ਆਇਆ ਹੈਗਾ ਤੇ ਸਾਡਾ 32 ਲੱਖ ਹੈਕਟੇਅਰ ਜਿਹੜਾ ਝੋਨਾ ਟੋਟਲ ਲੱਗਦਾ ਹੈਗਾ। ਜਿਹੜਾ ਬਾਕੀ ਸਾਡਾ ਝੋਨਾ ਲੱਗਿਆ ਹੋਇਆ ਹੈਗਾ, ਐਤਕੀ ਬਾਰਿਸ਼ਾਂ ਬਹੁਤ ਹੋਈਆਂ ਨੇ। ਆਹ ਦੇਖੋ, ਹੁਣ ਅਗਸਤ ਵਿੱਚ ਵੀ ਤੇ ਸਤੰਬਰ 'ਚ ਵੀ ਮੀਂਹ ਕਿੰਨੇ ਪਏ ਨੇ। ਇਹਦੇ 'ਚ ਇਹ ਹੁੰਦਾ ਹੈ ਵੀ ਜਦੋਂ ਛਿੱਟਾ ਨਿਕਲਦਾ ਤੇ ਉਹਦੇ ਵਿੱਚ ਫੁੱਲ ਆਉਂਦਾ, ਤੇ ਉਹ ਫੁੱਲ ਜਿਹੜੇ ਆਪਾਂ ਦੂਰੋਂ ਦੇਖ ਸਕਦੇ ਹਾਂ ਕਿ ਉਹ ਛਿੱਟੇ ਦੇ ਵਿੱਚੋਂ ਬਾਹਰ ਨਜ਼ਰ ਆਉਂਦਾ ਹੁੰਦਾ, ਜਿਹਨੂੰ ਅਸੀਂ ਨਰ ਕਹਿੰਦੇ ਹਾਂ, ਪੁੰਕੇਸਰ ਕਹਿ ਦਿੰਦੇ ਹਾਂ ਉਹਨੂੰ।
ਤੇ ਉਹ ਜਦੋਂ ਮੀਂਹ ਪੈਂਦਾ ਨਾ, ਉਹ ਝੜ ਜਾਂਦਾ ਹੈ, ਧੋਤਾ ਜਾਂਦਾ ਹੈਗਾ, ਫਿਰ ਉਹ ਜਿਹੜਾ ਸੀਡ ਨਹੀਂ ਪੂਰਾ ਬਣਦਾ, ਸੈੱਟ ਨਹੀਂ ਹੁੰਦਾ। ਤੇ ਸਾਨੂੰ ਇਹ ਵੀ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਹੋਰ ਝੋਨਾ ਲੱਗਿਆ ਹੋਇਆ ਨਾ, ਸਾਨੂੰ ਖਦਸ਼ਾ ਹੈਗਾ ਕਿ ਬਹੁਤੀਆਂ ਜਿਹੜੀਆਂ ਰੇਨਸ ਹੋਈਆਂ, ਮੀਂਹ ਪਏ ਨੇ, ਇਹਦੇ ਨਾਲ ਹੋ ਸਕਦਾ ਕਿ ਪੰਜਾਬ ਦੇ ਵਿੱਚ ਹੋਰ ਵੀ ਝਾੜ ਤੇ ਵੀ ਥੋੜ੍ਹਾ ਫਰਕ ਪਵੇ।
ਅੱਛਾ ਸਰ, ਜਿੱਥੇ ਫੁੱਟ ਫੁੱਟ ਜਿਹੜਾ ਝੋਨਾ ਡੁੱਬਿਆ ਹੋਇਆ ਜਾਂ ਘੱਟ ਜਿਹੜਾ ਵਾ ਪਾਣੀ ਆ, ਲੱਗਦਾ ਕਿ ਜਦੋਂ ਪਾਣੀ ਦੀ ਨਿਕਾਸੀ ਹੋਊਗੀ ਜਾਂ ਫਿਰ ਕਿਸਾਨ ਆਪਣੇ ਕੋਲੋਂ ਨਿਕਾਸੀ ਕਰ ਲੈਂਦੇ ਨੇ ਤੇ ਉਹਦੀ ਬਚਣ ਦੀ ਉਮੀਦ?
ਹਾਂ, ਉਹ ਅਸੀਂ ਨਾ ਜਿਹੜੀ ਕੰਟੀਨਜੈਂਸੀ ਪਲਾਨ ਦਿੱਤੀ ਹੈ, ਉਹ ਇੱਕ ਵਾਰੀ ਪੀਲਾ ਜ਼ਰੂਰ ਹੋ ਜਾਣਾ। ਜਿਹੜਾ ਪਾਣੀ 'ਚ ਡੁੱਬ ਗਿਆ ਨਾ, ਉਹ ਪੀਲਾ ਹੋਊਗਾ। ਉਹਦੀ ਅਸੀਂ ਇੱਕ ਕੰਟੀਨਜੈਂਸੀ ਪਲਾਨ ਬਣਾ ਕੇ ਦਿੱਤੀ ਹੈ ਵੀ ਜੇ ਪੀਲਾ ਹੁੰਦਾ ਤੇ ਕੀ ਸਪਰੇਅ ਕਰਨਾ, ਜੇ ਕੋਈ ਬਿਮਾਰੀ ਲੱਗਦੀ ਤੇ ਕੀ ਸਪਰੇਅ ਕਰਨਾ, ਜੇ ਕੋਈ ਕੀੜਾ ਲੱਗਦਾ ਕੀ ਸਪਰੇਅ ਕਰਨਾ। ਅਸੀਂ ਇੱਥੋਂ ਤੱਕ ਵੀ ਕਰਤੇ ਆ ਕਿ ਹਰ ਇੱਕ ਜਿਹੜਾ ਸਾਡਾ ਐਕਸਪਰਟ ਹੈ, ਉਹਦਾ ਮੋਬਾਈਲ ਨੰਬਰ ਅਸੀਂ ਐਡਵਾਈਜ਼ਰੀ 'ਚ ਦੇਤਾ, ਸਾਰੇ ਅਖਬਾਰਾਂ 'ਚ ਛਪ ਗਿਆ ਹੈਗਾ ਤੇ ਸੋਸ਼ਲ ਮੀਡੀਆ 'ਤੇ ਜਾ ਰਿਹਾ ਵੀ ਸਿੱਧਾ ਕੰਟੈਕਟ ਕਰ ਲੈਣ ਤੇ ਵੀ ਅਸੀਂ ਜੋ ਫਸਲ ਬਚ ਗਈ ਤੇ ਉਹਨੂੰ ਅੱਗੇ ਆਪਾਂ ਕਿਵੇਂ ਸਿਰੇ ਚੜਾਉਣਾ ਹੈਗਾ।
ਸਰ, ਲਾਸਟ ਸਵਾਲ ਆ, ਜਿਹੜਾ ਚਾਰਾ ਕਹਿੰਦੇ ਉਹ ਘੱਟ ਪਾਣੀ ਦੇ ਵਿੱਚ ਵੀ ਖਰਾਬ ਹੋ ਜਾਂਦਾ ਜੇ ਜਾਂ ਚਾਰਾ ਜਿਹੜਾ ਬਚ ਸਕਦਾ ਉਹ?
ਹਾਂ, ਚਾਰਾ ਦਾ ਦੇਖੋ, ਚਾਰੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈਗਾ ਤੇ ਪਸ਼ੂਆਂ ਦਾ ਵੀ ਨੁਕਸਾਨ ਹੋ ਗਿਆ, ਚਾਰੇ ਦਾ ਵੀ ਹੋ ਗਿਆ ਹੈਗਾ। ਚਾਰਾ ਤਾਂ ਬਹੁਤ ਛੇਤੀ ਡੁੱਬਦਾ ਹੈਗਾ ਤੇ ਛੇਤੀ ਖਰਾਬ ਹੁੰਦਾ ਹੈਗਾ। ਚਾਰਾ ਬਹੁਤ ਖਤਮ ਹੋ ਗਿਆ ਹੈ, ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।